ਇੱਧਰ ਦੀ ਗੱਲ ਹੋਰ ਆ ਬਾਈ, ਬੰਦਾ ਸਾਲ ਛੇ ਮਹੀਨੇ ਇੱਧਰ ਉੱਧਰ ਵੀ ਹੋ ਜੇ ਨਾ ਤਾਂ ਸਰ ਜਾਂਦਾ, ਪਰ ਉੱਧਰ ਜੇ ਮੈਂ ਦੋ ਮਹੀਨੇ ਵੀ ਕੰਮ ਤੇ ਨਾ ਨਾ ਗਿਆ ਤਾਂ ਕਰਜ਼ੇ ਦੀ ਸਿਰ ਤੇ ਪੰਡ ਵੱਜ ਜਾਣੀ ਆ। ਸਮਝਿਆ ਕਰ ਯਾਰ।
ਨਹੀਂ ਮੇਰ, ਅਸੀਂ ਤੈਨੂੰ ਸੋਚ ਸਮਝ ਕੇ ਜਵਾਬ ਦਿੱਤਾ। ਜਾਂ ਤਾਂ ਭਾਈ ਠੇਕਾ ਅੱਧਾ ਕਰ ਲਾ ਤੇ ਜਾਂ ਫਿਰ ਜਿਵੇਂ ਤੇਰੀ ਮਰਜ਼ੀ ਉਵੇਂ ਕਰ ਲਾ।
ਐਂ ਕਿਵੇਂ ਅੱਧਾ ਕਰ ਲਾਂ ਯਾਰ? ਉਧਰ ਕੈਨੇਡਾ 'ਚ ਮੇਰੇ ਖਰਚੇ ਬੜੇ ਵਧੇ ਪਏ ਆ ਤੇ ਉਸ ਹਿਸਾਬ ਨਾਲ ਹੀ ਮੈਂ ਸੈਟਿੰਗ ਕੀਤੀ ਆ। ਐਂ ਤਾਂ ਢਾਂਚਾ ਹੀ ਹਿੱਲ ਜੂ ਮੇਰਾ ਸਾਰਾ।
ਫਿਰ ਛੱਡੋ ਕੈਨੇਡਾ ਤੇ ਇੱਧਰ ਆ ਕੇ ਕਰੋ ਵਾਹੀ, ਤੁਹਾਨੂੰ ਵੀ ਪਤਾ ਲੱਗੇ ਜੱਟਾਂ ਨੂੰ ਖੇਤੀਬਾੜੀ ਚੋਂ ਬਚਦਾ ਕੀ ਆ।
ਵੇਖਣ ਨੂੰ ਹੀ ਲੱਗਦਾ ਵੀ ਠੇਕੇ ਤੇ ਜ਼ਮੀਨ ਲੈ ਕੇ ਅਸੀਂ ਬੜੇ ਸ਼ਾਹ ਬਣ ਗਏ। ਰੇਹਾਂ ਸਪਰੇਆਂ ਤੇਲ ਤੱਪਾ ਸਾਨੂੰ ਮਾਂਜੀ ਬੈਠੇ ਆ।
ਉਹ ਤਾਂ ਤੁਹਾਡੀ ਗੱਲ ਠੀਕ ਆ, ਪਰ ਮੈਂ ਆਪ ਐਂ ਕਿਵੇਂ ਵਾਹੀ ਕਰ ਸਕਦਾ? ਮੈਂ ਕਿਹੜਾ ਇੱਥੇ ਰਹਿਣਾ? ਨਾਲੇ ਵਾਹੀ ਕਰ ਲਈ ਸੌ ਸੰਤ ਸੱਪਾ ਚਾਹੀਦਾ, ਖੇਤੀ ਖਸਮਾ ਸੇਤੀ ਹੁੰਦੀ ਆ, ਤੇ ਜੇ ਮੈਂ ਆਪ ਹੀ ਨਾ ਉਹਨਾਂ ਦੇ ਸਿਰ ਤੇ ਹੋਇਆ ਤਾਂ ਮੇਰੇ ਪੱਲੇ ਕੀ ਪਾਉਣਗੇ ਕਾਮੇ? ਤੁਸੀਂ ਆਪ ਦੱਸੋ ਯਾਰ।
ਬਸ ਆਹੀ ਗੱਲ ਤੈਨੂੰ ਸਮਝਾਉਣੀ ਸੀ। ਹੁਣ ਲੱਗ ਗਿਆ ਨਾ ਪਤਾ? ਨਹੀਂ ਗੱਲਾਂ ਦੇ ਕੜਾਹ ਦਾ ਕੀ ਹੈ, ਉਹ ਤਾਂ ਮੈਂ ਵੀ ਬਥੇਰੇ ਬਣਾ ਲੈਣਾ। ਜੇ ਚਾਲੀ ਹਜ਼ਾਰ ਕਿੱਲੇ ਦਾ ਠੇਕਾ ਮਨਜ਼ੂਰ ਆ ਤਾਂ ਕਰ ਗੱਲ, ਨਹੀਂ ਜਿਵੇਂ ਤੇਰੀ ਮਰਜ਼ੀ।
ਵੇਖ ਲਾ ਬਾਈ, ਪਰ ਵੈਸੇ ਹੈ ਤਾਂ ਇਹ ਧੱਕਾ ਹੀ। ਤੁਹਾਨੂੰ ਵੀ ਪਤਾ ਮੈਂ ਇੱਥੇ ਰਹਿ ਕੇ ਵਾਹੀ ਨਹੀਂ ਕਰ ਸਕਦਾ, ਸ਼ਾਇਦ ਇਸੇ ਲਈ ਤੁਸੀਂ ਐਂ ਕਰ ਰਹੇ ਹੋ। ਮੈਂ ਤਾਂ ਤੁਹਾਨੂੰ ਕਦੇ ਓਪਰਾ ਨਹੀਂ ਸਮਝਿਆ, ਪਰ ਤੁਸੀਂ ਅੱਜ ਆਪਣਿਆਂ ਵਾਲੀ ਗੱਲ ਕੋਈ ਕੀਤੀ ਨਹੀਂ।
ਇਹ ਤਾਂ ਤੇਰੇ ਸਮਝਣ ਦੇ ਆ ਵੀ ਅਸੀਂ ਤਾਂ ਤੈਨੂੰ ਅੱਜ ਵੀ ਆਪਦਾ ਹੀ ਸਮਝਦੇ ਆ, ਤਾਂ ਹੀ ਤਾਂ ਤੇਰੇ ਜਾਂ ਤੇਰੇ ਟੱਬਰ ਤੇ ਇੱਥੇ ਆਏ ਤੇ ਤੁਹਾਡੇ ਅੱਗੇ ਪਿੱਛੇ ਭੱਜੇ ਫਿਰਦੇ ਆ। ਨਹੀਂ ਅਸੀਂ ਤੁਹਾਡੇ ਤੋਂ ਕੀ ਲੈਣਾ?
ਬਾਈ ਮੈਂ ਵੀ ਤੁਹਾਨੂੰ ਕਦੇ ਬੇਗਾਨਾ ਨਹੀਂ ਸਮਝਿਆ, ਹਮੇਸ਼ਾ ਆਪਣੇ ਵੱਡਿਆਂ ਦੀ ਥਾਂ ਤੇ ਰੱਖਿਆ ਤੇ ਇਹਨਾਂ ਨੂੰ ਆਪਣੇ ਬੱਚਿਆਂ ਵਾਂਗ। ਜੇ ਯਕੀਨ ਆ ਤਾਂ ਹੀ ਇੰਨੇ ਸਾਲ ਤੁਹਾਨੂੰ ਠੇਕੇ ਤੇ ਪੈਲੀ ਦੇਈ ਰੱਖੀ।
ਵੇਖ ਮੇਹਰ, ਸਿਆਣੇ ਕਹਿੰਦੇ ਵੀ ਹੱਥ ਨੂੰ ਹੱਥ ਹੁੰਦਾ। ਜੇ ਕਿਸੇ ਤੋਂ ਕੁਝ ਲੈਣਾ ਹੋਵੇ ਨਾ, ਉਹਦੇ ਲਈ ਬਹੁਤ ਕੁਝ ਕਰਨਾ ਪੈਂਦਾ। ਸਾਨੂੰ ਇਹ ਆ ਵੀ ਚੱਲ ਤੇਰੀ ਪੈਲੀ ਨਾਲ ਲੱਗਦੀ ਹੈ, ਇੱਥੇ ਆਪਦੀ ਸਾਂਭਦੇ ਆ, ਉੱਥੇ ਤੇਰੀ ਵੀ ਸਾਂਭੀ ਜਾਵਾਂਗੇ। ਤੂੰ ਤਾਂ ਇੱਥੇ ਰਹਿੰਦਾ ਨਹੀਂ, ਇਸ ਬਹਾਨੇ ਤੇਰੀ ਜਾਇਦਾਦ ਤੇ ਤੇਰੇ ਘਰ ਦੀ ਰਾਖੀ ਵੀ ਹੋਈ ਜਾਂਦੀ ਹੈ। ਨਹੀਂ ਲੋਕ ਤਾਂ ਇੱਥੇ ਅੱਜ ਕੱਲ੍ਹ ਐਨ ਆਰ I the property ਨੱਪਣ ਲੱਗੇ ਬਿੰਦ ਨਹੀਂ ਲਾਉਂਦੇ।
ਹਾਂ ਇਹ ਗੱਲ ਤਾਂ ਠੀਕ ਆ ਬਾਈ, ਚਲੋ ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਿਓ, ਪਰ ਹੁਣ ਮੇਰਾ ਸਾਰਾ ਸਿਸਟਮ ਹਿੱਲ ਜਾਣਾ। ਚਲੋ ਚੱਲਦਾ ਮੈਂ।
ਕੱਲ ਕਿੰਨੇ ਵਜੇ ਨਿਕਲਣਾ ਤੂੰ?
ਸਵੇਰੇ ਅੱਠ ਵਜੇ।
ਛਿੰਦਾ ਤੈਨੂੰ ਚੜਾਊਗਾ ਜੱਜ।
ਠੀਕ ਆ।
ਨਾਲੇ ਹਾਂ ਸੱਚ ਮੀਰ, ਐਤਕੀ ਇਹ ਠੇਕੇ ਵਾਲਾ ਐਗਰੀਮੈਂਟ ਆਪਾਂ ਪੰਜਾਂ ਸਾਲਾਂ ਦਾ ਕਰਨਾ। ਨਹੀਂ ਤੇਰਾ ਕੀ ਪਤਾ ਅਗਲੇ ਸਾਲ ਹੀ ਮੁੱਕਰ ਜੇ।
ਜ਼ਬਾਨ ਵੀ ਤਾਂ ਕੋਈ ਚੀਜ਼ ਹੁੰਦੀ ਆ ਬਾਈ, ਅੱਗੇ ਕਿਹੜਾ ਪੰਦਰਾਂ ਸਾਲ ਐਗਰੀਮੈਂਟ ਕਰਕੇ ਕੱਢੇ ਆਪਾਂ। ਚਲੋ ਜੇ ਨਹੀਂ ਯਕੀਨ ਤਾਂ ਕਰਵਾ ਲਿਓ ਸਾਈਨ ਜਿੱਥੇ ਕਰਵਾਉਣੇ ਆ। ਨਾਲੇ ਜੇ ਗੁਰੂ ਮਹਾਰਾਜ ਨੇ ਸਾਡੇ ਹਿੱਸੇ ਦਾ ਦਾਣਾ ਪਾਣੀ ਲਿਖਿਆ ਹੋਇਆ ਨਾ, ਫਿਰ ਨਹੀਂ ਉਹ ਸਾਨੂੰ ਭੁੱਖੇ ਮਰਨ ਦਿੰਦਾ।
ਲਓ ਵੀ ਪੁੱਤਰੋ, ਆ ਗਿਆ ਊਠ ਪਹਾੜ ਦੇ ਥੱਲੇ। ਮੈਂ ਛੇਤੀ ਛੇਤੀ ਤਹਿਸੀਲੋਂ ਸਟਾਂਪ ਬਣਵਾ ਲਿਆਵਾਂ, ਫਿਰ ਵੱਢਾਂਗੇ ਬੁੱਲੇ। ਕਿੱਲੇ ਮਗਰ ਪੂਰਾ ਲੱਖ ਰੁਪਈਆ ਬਚਿਆ ਕਰੂਗਾ, ਫਿਰ ਲੈ ਲਿਓ ਜਿੰਨੀਆਂ ਮਰਜ਼ੀ ਕਾਰਾਂ ਥਾਰਾਂ।
ਇਸ ਗੱਲ ਦਾ ਤਾਂ ਸਾਨੂੰ ਵੀ ਪਤਾ ਸੀ, ਵਾਹੀ ਇਹ ਤੋਂ ਹੋਣੀ ਨਹੀਂ ਤੇ ਜ਼ਮੀਨ ਇਹਦੀ ਹੋਰ ਕਿਸੇ ਨੇ ਠੇਕੇ ਤੇ ਲੈਣੀ।
ਹੋਰ ਕੀ, ਸਭ ਨੂੰ ਪਤਾ ਵੀ ਇਹਦੀ ਜ਼ਮੀਨ ਨੂੰ ਰਸਤਾ ਆਪਣੀ ਪੈਲੀ ਵਿੱਚੋਂ ਹੋ ਕੇ ਜਾਂਦਾ, ਹੋਰ ਕੋਈ ਕਿਵੇਂ ਵੜ ਜੂ ਉੱਥੇ? ਧਰਮਣਾ ਸਵਾਦ ਆ ਗਿਆ ਬਾਪੂ।